ਮਿਲ ਕੇ ਅਸੀਂ ਹੁਣ ਤਿੰਨ ਸਕੇ ਭਰਾ ਜੀ, ਇੱਕ ਚਾਚਾ ਜੀ ਦਾ ਲੜਕਾ ਜੀ, ਚਾਰੇ ਜਣੇ ਅਸੀਂ ਮਿਲ ਕੇ ਇੱਥੇ ਕੰਮ ਕਰ ਰਹੇ ਹਾਂ ਜੀ, ਜਿਹਦੇ ਵਿੱਚ ਜੀ khalsaaid ਸਾਡੀ ਮਦਦ ਕਰ ਰਹੀ ਹੈ। ਜੇ khalsaaid ਨਾ ਮਦਦ ਕਰਦੀ, ਸ਼ਾਇਦ ਅਸੀਂ ਇਹ ਸੈਟਅਪ ਨਾ ਕਰ ਪਾਉਂਦੇ। ਪਹਿਲਾਂ ਮੈਂ ਐਮ ਐਸ ਸੀ ਮੈਥ ਕਰੀ ਹੈ ਜੀ ਸੈਂਟਰਲ ਯੂਨੀਵਰਸਿਟੀ ਆਫ Panjab ਬਠਿੰਡਾ ਜੀ। ਫਿਰ ਮੈਂ ਨਾਲ ਦੀ ਨਾਲ ਹੀ ਬੀ ਐਡ ਕੀਤੀ ਜੀ। ਬੀ ਐਡ ਕਰਦੇ ਕਰਦੇ ਮਹਾਰਾਜ ਦੀ ਕਿਰਪਾ ਨਾਲ ਜੀ ਸੀ ਟੈਟ ਪੀ ਟੈਟ ਵੀ ਕਲੀਅਰ ਹੋ ਗਿਆ ਅਤੇ khalsaaid ਦੀ ਮਦਦ ਦੇ ਨਾਲ ਹੀ ਅਸੀਂ ਇੱਥੇ ਆਪਦਾ ਵਧੀਆ ਕੰਮ ਧੰਦਾ ਕਰ ਰਹੇ ਹੈਗੇ। ਚਾਹ, ਕੌਫੀ ਹੈ, ਗੋਭੀ ਪਕੌੜਾ, ਆਲੂ ਪਕੌੜਾ ਹੈਗਾ, ਬ੍ਰੈਡ ਹੈ, ਫਾਸਟ ਫੂਡ ਹੈ, ਜਿਵੇਂ ਉਹਦੇ ਵਿੱਚ ਸੋਇਆ ਚਾਪ ਹੋ ਗਈ, ਦੇਸੀ ਘਿਓ ਦੇ ਪਰੌਂਠੇ ਹੈਗੇ ਆ, ਠੰਡੇ ਠੰਡੇ ਹੈਗੇ ਆ ਸਰ, ਮੈਗੀ ਆ, ਆਟਾ ਮੈਗੀ ਆ, ਸਿੰਪਲ ਮੈਗੀ ਵੀ ਹੈ। ਨਹੀਂ ਸਰ, ਅਸੀਂ ਆਪਦੀ ਫੀਲਡ 'ਚ ਵੀ ਤਾਂ ਕੰਮ ਕਰ ਪੜ੍ਹ ਰਹੇ ਹਾਂ ਨਾਲ ਨਾਲ। ਹੁਣ ਭਰਾ ਜਿਹੜਾ ਹੁਣ ਐਟ ਏ ਟਾਈਮ ਲਾਇਬ੍ਰੇਰੀ ਵੈ, ਉਹ ਉਹ ਲਾਇਬ੍ਰੇਰੀ ਬੈਠਿਆ ਆਪਦਾ ਦਿੱਲੀ ਉਹਨੇ ਪੋਸਟਾਂ ਭਰੀਆਂ ਹੋਈਆਂ ਹੈਗੀਆਂ ਟੀ ਜੀ ਟੀ ਦੀਆਂ। ਅਸੀਂ ਮਾਸਟਰ ਕੇਡਰ, ਮੈਂ ਵੀ ਐਮ ਐਸ ਸੀ ਮੈਥ ਹਾਂ, ਬੀ ਐਡ ਆ, ਮੈਂ ਵੀ ਮਾਸਟਰ ਕੇਡਰ ਅਤੇ ਲੈਕਚਰਾਰ ਦੀ ਤਿਆਰੀ ਕਰ ਰਿਹਾ ਜੀ ਨਾਲ ਨਾਲ, ਅਤੇ ਨਾਲ ਨਾਲ ਇੱਥੇ ਪਾਰਟ ਟਾਈਮ ਅਸੀਂ ਕੰਮ ਵੀ ਕਰ ਰਹੇ ਹਾਂ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਕੋਈ ਸੰਸਥਾ ਇੰਨਾ ਸੋਹਣਾ ਕੰਮ ਕਰ ਰਹੀ ਹੈਗੀ, ਸੋਹਣੇ ਢੰਗ ਨਾਲ, ਉਹ ਮਤਲਬ ਕਿ ਉਹ ਸਹੀ ਬੰਦੇ ਤੀਕਰ ਮਦਦ ਪਹੁੰਚ ਰਹੀ ਹੈ। ਪਹਿਲੀ ਗੱਲ ਇਹ ਹੈ ਵੀ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਸਹੀ ਹੈ, ਬਾਕੀ ਲੋੜਵੰਦ ਬੰਦੇ ਤੀਕਰ ਵੀ ਸਹੀ ਪਹੁੰਚ ਰਹੀ ਹੈ। ਮੰਨ ਕੇ ਚਲੋ ਜਿਵੇਂ ਲੋਕ ਅੱਜ ਕੱਲ੍ਹ ਕਹਿੰਦੇ ਨੇ ਵੀ khalsaaid ਇੱਦਾਂ ਇੱਦਾਂ ਜੋ ਉਹ, ਪਰ ਉਹ ਮੈਨੂੰ ਨਹੀਂ ਲੱਗਦਾ ਐਵੇਂ ਆ ਉਹ, ਪਰ ਜੇ ਬੰਦਾ ਸਹੀ ਹੈ ਤਾਂ ਜ਼ਰੂਰ ਉਹ ਮਦਦ ਕਰਦੇ ਨੇ। ਦੇਖੋ, ਮੇਰੇ ਨਾਲ ਤਾਂ ਇਹੀ ਹੋਇਆ ਵੀ ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਮੇਰੀ ਮਦਦ ਕਰੀ ਹੈ। ਬਾਕੀ ਜੀ ਹੁਣ ਆਪਾਂ ਦੁਨੀਆ ਬਾਰੇ ਤਾਂ ਕੀ ਕਹਿ ਸਕਦੇ ਹਾਂ। ਬਾਕੀ ਮੈਨੂੰ ਆਪ ਦਾ ਐਕਸਪੀਰੀਅੰਸ ਮੈਂ ਕਹੂੰ ਵੀ khalsaaid ਜਿਹੜਾ ਮਤਲਬ ਕਿ ਬਹੁਤ ਵਧੀਆ ਮਦਦ ਕਰ ਰਹੀ ਹੈ।